ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਅੱਜ ਬਣਾਉਣ ਲੱਗੇ ਜੀ ਆਪਾਂ ਗਜਰੇਲਾ, ਸਰਦੀ ਸਪੈਸ਼ਲ ਹਲਵਾਈ ਸਟਾਇਲ ਗਜਰੇਲਾ ਬਣਾਵਾਂਗੇ। ਤੇ ਇਹ ਆਪਾਂ ਲੈਣਗੇ ਜੀ ਗਾਜਰਾਂ ਢਾਈ ਕਿਲੋ, ਇਹਨਾਂ ਨੂੰ ਕੱਦੂਕਸ ਕਰ ਲਿਆ, ਚੰਗੀ ਤਰ੍ਹਾਂ ਧੋ ਕੇ ਕੱਦੂਕਸ ਕਰ ਲਿਆ। ਤੇ ਆਪਾਂ ਸਭ ਤੋਂ ਪਹਿਲਾਂ ਕੜਾਹੀ 'ਚ ਪਾਵਾਂਗੇ ਗਾਜਰਾਂ। ਇਸ ਤਰ੍ਹਾਂ ਆਪਾਂ ਨਾ ਗਾਜਰਾਂ ਨੂੰ ਪਾ ਕੇ ਥੋੜ੍ਹਾ ਚਿਰ ਸੁਕਾਵਾਂਗੇ, ਪਾਣੀ ਇਹਨਾਂ ਦਾ ਜੂਸ ਆ ਜਿਹੜਾ ਹੁੰਦਾ ਗਾਜਰਾਂ 'ਚ। ਤੇ ਇਹਨਾਂ ਨੂੰ ਸੁਕਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਪਹਿਲਾਂ ਦਸ ਕੁ ਮਿੰਟ ਆਪਾਂ ਇਹ ਭੁੰਨ ਲਈਏ ਇਹਨਾਂ ਨੂੰ। ਜਦੋਂ ਆਪਾਂ ਨੂੰ ਐਂ ਲੱਗਿਆ ਵੀ ਪਾਣੀ ਜਿਹਾ ਸੁੱਕ ਗਿਆ ਇਹਦੇ ਵਿੱਚੋਂ ਹਨਾ, ਫਿਰ ਆਪਾਂ ਇਹਦੇ ਵਿੱਚ ਪਾ ਲਾਂਗੇ ਖੰਡ। ਲਓ ਜੀ, ਦਸ ਮਿੰਟ ਹੋ ਗਏ, ਕੱਲੀਆਂ ਗਾਜਰਾਂ ਆਪਾਂ ਭੁੰਨ ਲਈਆਂ ਸੀ ਪਹਿਲਾਂ, ਇਹਦੇ ਵਿੱਚ ਕੁਛ ਨਹੀਂ ਪਾਇਆ ਕੜਾਹੀ ਦੇ। ਤੇ ਗਾਜਰਾਂ ਨਾ ਜਿਹੜੀਆਂ ਮੈਂ ਬਰੀਕ ਕੱਦੂਕਸ ਕਰੀਆਂ ਸੀ, ਜ਼ਿਆਦਾ ਮੋਟੀਆਂ ਨਹੀਂ ਕਰੀਆਂ, ਜਿਹੜਾ ਮੀਡੀਅਮ ਜਿਹਾ ਹੁੰਦਾ ਸਾਈਜ਼ ਉਹ ਕੱਦੂਕਸ ਕੀਤਾ ਸੀ। ਜ਼ਿਆਦਾ ਮੋਟੀਆਂ ਦਾ ਵਧੀਆ ਨਹੀਂ ਲੱਗਦੀਆਂ, ਫਿਰ ਉਹ ਘੁਲਦੀਆਂ ਨਹੀਂ ਛੇਤੀ ਛੇਤੀ, ਗਜਰੇਲੇ 'ਚ ਨਾ ਟੇਸਟ ਜਿਹਾ ਨਹੀਂ ਆਉਂਦਾ ਗਾ। ਤੇ ਹੁਣ ਜੀ ਆਪਾਂ ਪਾ ਦਿੰਦੇ ਇਹਦੇ ਵਿੱਚ ਖੰਡ। ਖੰਡ ਪਾਵਾਂਗੇ ਆਪਾਂ ਸੱਤ ਸੌ ਗ੍ਰਾਮ, ਦੋ ਕਿਲੋ ਢਾਈ ਕਿਲੋ ਆਪਣੀਆਂ ਗਾਜਰਾਂ ਸੀਗੀਆਂ, ਕਿਲੋ ਕੁ ਖੋਆ ਵਿੱਚ ਸਵਾ ਕਿਲੋ ਬਸ ਉਹਨਾਂ ਕੁ ਖੋਆ ਪਾ ਦਾਂਗੇ ਆਪਾਂ, ਘਰੇ ਹੀ ਕੱਢਿਆ ਸੀਗਾ। ਹੁਣ ਇਹਨੂੰ ਆਪਾਂ ਗਾਜਰਾਂ ਪਾ ਕੇ ਚੰਗੀ ਤਰ੍ਹਾਂ ਭੁੰਨੀ ਚੱਲਾਂਗੇ, ਅੱਧਾ ਘੰਟਾ ਪੌਣਾ ਘੰਟਾ ਚੰਗੀ ਤਰ੍ਹਾਂ ਜਿਹੜੀਆਂ ਗਾਜਰਾਂ ਦਾ ਪਾਣੀ ਸੁੱਕ ਜੇ, ਖੰਡ ਪਾਈ ਜਿਹੜੀ ਆਪਣੀ, ਇਹ ਪਾਣੀ ਛੱਡੂਗੀ ਨਾ ਖੰਡ ਵੀ। ਤੇ ਇਸ ਤਰ੍ਹਾਂ ਹੀ ਆਪਾਂ ਅੱਧਾ ਘੰਟਾ ਲੱਗ ਜੇ, ਪੌਣਾ ਲੱਗ ਜੇ, ਆਪਾਂ ਭੁੰਨੀ ਜਾਵਾਂਗੇ। ਬਾਅਦ ਚ ਆਪਾਂ ਪਾਵਾਂਗੇ ਇਹਦੇ ਵਿੱਚ ਖੋਆ। ਲਓ ਜੀ, ਆਪਣੇ ਖੰਡ ਪਾਈ ਨੂੰ ਨਾ ਪੰਦਰਾਂ ਕੁ ਮਿੰਟ ਹੋ ਗਏ ਆ, ਤੇ ਇਹਨੂੰ ਆਪਾਂ ਖੰਡ ਦੇ ਵਿੱਚ ਚੰਗੀ ਤਰ੍ਹਾਂ ਇਸ ਤਰ੍ਹਾਂ ਭੁੰਨੀ ਜਾਂਦੇ ਆ। ਚੰਗੀ ਤਰ੍ਹਾਂ ਜਦੋਂ ਸੁੱਕ ਗਿਆ ਇਹਦਾ ਪਾਣੀ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਦੇਸੀ ਘਿਓ, ਨਾਲੇ ਗਾਜਰਾਂ ਭੁੱਜ ਜਾਣਗੀਆਂ ਆਪਣੀਆਂ ਉਦੋਂ ਨੂੰ। ਦੇਸੀ ਘਿਓ ਪਾ ਕੇ ਆਪਾਂ ਫੇਰ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਖੋਆ। ਘਰ ਦਾ ਗਜਰੇਲਾ ਬਹੁਤ ਵਧੀਆ ਬਣਦਾ, ਬਾਜ਼ਾਰ ਨਾਲੋਂ ਵੀ ਵਧੀਆ ਬਣਦਾ। ਤੇ ਮੱਥਾ ਤਾਂ ਮਾਰਨਾ ਪੈਂਦਾ ਜੀ, ਕੋਈ ਵੀ ਚੀਜ਼ ਖਾਣ ਨੂੰ ਬਣਾਉਣੀ ਹੈ ਨਾ, ਟਾਈਮ ਤਾਂ ਲੱਗ ਹੀ ਜਾਂਦਾ, ਪਰ ਘਰੇ ਵਧੀਆ ਬਣਦੀ ਹੈ ਚੀਜ਼ ਮਿਲਾਵਟ ਤੋਂ ਬਿਨਾਂ। ਇਸ ਕਰਕੇ ਆਪਾਂ ਹੋਰ ਦਸ ਮਿੰਟ ਇਸ ਤਰ੍ਹਾਂ ਭੁੰਨ ਲੈਂਦੇ ਹਾਂ, ਫਿਰ ਇਹਦੇ 'ਚ ਪਾ ਕੇ ਦੇਸੀ ਘਿਓ ਫਿਰ ਭੁੰਨ ਲਾਂਗੇ। ਤੇ ਚੰਗੀ ਤਰ੍ਹਾਂ ਇਹਦੀ ਭਾਫ ਜਿਹੀ ਉੱਡ ਜੂਗੀ, ਪਾਣੀ ਜਿਹਾ ਸੁਕਾ ਲੈਂਦੇ ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ। ਲਓ ਜੀ, ਆਪਣੀਆਂ ਗਾਜਰਾਂ ਭੁੱਜ ਗਈਆਂ, ਦੇਖੋ ਪਾਣੀ ਜਮਾਂ ਸੁੱਕ ਗਿਆ ਇਹਦੇ ਵਿੱਚੋਂ ਬਿਲਕੁਲ। ਤੇ ਹੁਣ ਆਪਾਂ ਇਹਦੇ ਪਾਵਾਂਗੇ ਜੀ ਦੇਸੀ ਘਿਓ, ਦੋ ਕੁ ਕੜਛੀਆਂ ਇਹਦੇ ਵਿੱਚ ਦੇਸੀ ਘਿਓ ਦੀਆਂ ਪਾਵਾਂਗੇ ਆਪਾਂ, ਫਿਰ ਬਹੁਤ ਵਧੀਆ ਟੇਸਟ ਆਉਂਦਾ ਗਜਰੇਲੇ ਦਾ। ਇੱਕ ਵਾਰ ਮੈਂ ਇੰਨਾ ਕੁ ਪਾ ਲਿਆ ਤੇ ਇਹਨੂੰ ਭੁੰਨ ਕੇ ਦੁਬਾਰੇ ਫੇਰ ਥੋੜ੍ਹਾ ਜਿਹਾ ਪਾ ਲੂੰਗੀ। ਫਿਰ ਆਪਾਂ ਪੰਜ ਸੱਤ ਮਿੰਟ ਇਹਨੂੰ ਇਸ ਤਰ੍ਹਾਂ ਹੀ ਭੁੰਨ ਲੈਂਦੇ ਹਾਂ। ਦੇਸੀ ਘਿਓ ਵਾਲਾ ਗਜਰੇਲਾ ਬਣ ਜੂਗਾ ਜੀ, ਬਹੁਤ ਟੇਸਟੀ ਬਣਦਾ ਦੇਸੀ ਘਿਓ ਪਾ ਕੇ।
ਤੇ ਹੋਰ ਪਾ ਹੀ ਲੈਂਦੇ ਜੀ ਥੋੜਾ ਹਜੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ, ਨਾਲੇ ਗਾਜਰਾਂ ਜਿਹੜੀਆਂ ਆਪਣੀਆਂ ਚੰਗੀ ਤਰ੍ਹਾਂ ਮੈਸ਼ ਹੋ ਜਾਣਗੀਆਂ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਖੋਆ। ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ ਨਾ ਗਾਜਰਾਂ ਨੂੰ ਆਪਾਂ, ਫਿਰ ਵਧੀਆ ਬਣ ਜਾਂਦਾ, ਗਿੱਲਾ ਜਿਹਾ ਨਹੀਂ ਬਣਦਾ, ਜਾਣੀ ਕਿ ਸੁੱਕਾ ਸੁੱਕਾ ਜਿਹਾ ਬਣਾਵਾਂਗੇ। ਲਓ ਜੀ, ਆਪਾਂ ਪੰਜ ਕੁ ਮਿੰਟ ਭੁੰਨ ਲਿਆ ਘਿਓ ਪਾ ਕੇ, ਆ ਦੇਖੋ ਹੁਣ ਚੰਗੀ ਤਰ੍ਹਾਂ ਸੁੱਕ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਖੋਆ, ਸਵਾ ਕੁ ਕਿੱਲੋ ਖੋਆ ਆਪਣੇ ਕੋਲੇ, ਇਹ ਪਾ ਦਿਆਂਗੇ। ਢਾਈ ਕਿੱਲੋ ਗਾਜਰਾਂ, ਸੱਤ ਸੌ ਗ੍ਰਾਮ ਖੰਡ ਪਾਈ ਆ ਤੇ ਸਵਾ ਕਿੱਲੋ ਪਾਵਾਂਗੇ ਆਪਾਂ ਖੋਆ। ਆਪਾਂ ਘਰੇ ਬਣਾ ਕੇ ਰੱਖਿਆ ਸੀਗਾ। ਚੰਗੀ ਤਰ੍ਹਾਂ ਇਹਨੂੰ ਆਪਾਂ ਰਲਾ ਲੈਂਦੇ ਆ। ਅੱਗ ਦਾ ਸੇਕ ਆਪਾਂ ਘੱਟ ਕਰਤਾ ਹੁਣ ਨਾ, ਕੋਲੇ ਜਿਹੀ ਆ ਬਸ, ਕੋਲੇ ਜਿਹੇ ਤੇ ਥੋੜੀ ਸੇਕ ਤੇ ਬਣੀ ਜਾਂਦਾ ਵਧੀਆ। ਪਹਿਲਾਂ ਆਪਾਂ ਖੰਡ ਭੁੰਨੀ ਆ, ਜਦੋਂ ਵਿੱਚ ਖੰਡ ਪਾ ਕੇ ਭੁੰਨਿਆ ਗਾਜਰ, ਉਦੋਂ ਥੋੜਾ ਸੇਕ ਵੱਧ ਕਰ ਲਿਆ ਸੀਗਾ। ਲਓ ਜੀ, ਆਪਾਂ ਖੋਆ ਪਾ ਕੇ ਨਾ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਗਜਰੇਲਾ ਆਪਣਾ ਬਣ ਗਿਆ ਦੇਖੋ। ਤੇ ਥੋੜਾ ਜਿਹਾ ਇੱਥੇ ਮੈਂ ਦੇਸੀ ਘਿਓ ਹੋਰ ਪਾਉਂਗੀ। ਲਓ ਜੀ, ਆਪਾਂ ਥੋੜਾ ਜਿਹਾ ਦੇਸੀ ਘਿਓ ਹੋਰ ਪਾ ਲਿਆ। ਅੱਧੀ ਕੁ ਕੜਛੀ ਪਾਈ ਆ ਦੁਬਾਰੇ ਆਪਾਂ ਫਿਰ। ਸਾਰੀਆਂ ਆਪਾਂ ਚਾਰ ਕੁ ਕੜਛੀਆਂ ਪਾ ਲਈਆਂ, ਜਾਣੀ ਕਿ ਦੋ ਸੌ ਗ੍ਰਾਮ ਘਿਓ ਪਾਤਾ ਇਹਦੇ ਵਿੱਚ। ਚਲੋ ਜੀ, ਆਪਾਂ ਬਸ ਹੁਣ ਕੜਾਹੀ ਨੂੰ ਲਾ ਲੈਂਦੇ ਹਾਂ ਥੱਲੇ ਤੇ ਆਪਾਂ ਕਿਸੇ ਟਰੇ ਦੇ ਵਿੱਚ ਜਾਂ ਥਾਲ ਦੇ ਵਿੱਚ ਇਹਨੂੰ ਸੈੱਟ ਕਰ ਦਿੰਦੇ ਹਾਂ। ਲਓ ਜੀ, ਗਜਰੇਲਾ ਜਿਹੜਾ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲਿਆ ਤੇ ਇੱਧਰ ਆਪਾਂ ਲੈ ਲਈ ਟਰੇ, ਟਰੇ ਦੇ ਵਿੱਚ ਲਾ ਲਿਆ ਜੀ ਘਿਓ। ਤੇ ਹੁਣ ਆਪਾਂ ਇਹਦੇ ਵਿੱਚ ਸੈੱਟ ਕਰਦੇ ਹਾਂ ਕੜਾਹੀ ਦੇ, ਸੌਰੀ ਕੜਾਹੀ ਚੋਂ ਕੱਢ ਕੇ, ਕਿਉਂਕਿ ਜਿਹੜੀਆਂ ਆਪਣੀਆਂ ਟਿੱਕੀਆਂ ਬਣ ਜਾਣ। ਲਓ ਜੀ, ਆਪਾਂ ਟਰੇ ਦੇ ਵਿੱਚ ਸਾਰਾ ਖੋਆ ਗਜਰੇਲਾ ਕੱਢ ਦਿੰਨੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਫੈਲਾ ਦਾਂਗੇ, ਜੇ ਸਾਰਾ ਇਹ 'ਚ ਪੈ ਗਿਆ ਤਾਂ ਠੀਕ ਆ, ਨਹੀਂ ਥੋੜਾ ਜਿਹਾ ਆਪਾਂ ਕਿਸੇ ਥਾਲ 'ਚ ਪਾ ਲਾਂਗੇ। ਗਰਮ ਆ ਹਜੇ। ਆਪਾਂ ਕਲਰ ਕੁਲਰ ਨਹੀਂ ਕੁਛ ਵੀ ਪਾਇਆ ਤੇ ਵਿੱਚ ਗਾਜਰਾਂ ਦਾ ਰੰਗ ਹੀ ਬਹੁਤ ਸੋਹਣਾ ਬਣਿਆ।
ਇਸ ਤਰ੍ਹਾਂ ਸੈੱਟ ਕਰਕੇ ਨਾ ਥੋੜ੍ਹੇ ਜਿਹੇ ਮੈਂ ਕਾਜੂ ਬਦਾਮ ਕੱਟ ਲਏ ਤੇ ਬਾਕੀ ਆਪਾਂ ਚਾਂਦੀ ਦਾ ਵਰਕ ਲਾ ਦਾਂਗੇ। ਲਓ ਜੀ, ਆਪਾਂ ਸੈੱਟ ਕਰਤਾ ਥਾਲ ਦੇ ਵਿੱਚ ਤੇ ਥੋੜ੍ਹਾ ਜਿਹਾ ਲਾਤਾ ਚਾਂਦੀ ਦਾ ਵਰਕ ਤੇ ਕੁਛ ਆਪਣੇ ਕੋਲੇ ਬਰੀਕ ਕੱਟੇ ਕਾਜੂ ਬਦਾਮ ਸੀਗੇ। ਇਹਨਾਂ ਨੂੰ ਆਪਾਂ ਵਿੱਚ ਇਸ ਤਰ੍ਹਾਂ ਸੈੱਟ ਕਰ ਦਿੰਨੇ ਆ ਤੇ ਜਦੋਂ ਹੋ ਗਿਆ ਠੰਡਾ, ਪੀਸ ਕੱਟਾਂਗੇ, ਉਦੋਂ ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਬਹੁਤ ਵਧੀਆ ਗਜਰੇਲਾ ਹਲਵਾਈ ਸਟਾਇਲ ਬਣਾਇਆ ਆਪਾਂ ਘਰ ਵਿੱਚ। ਲਓ ਜੀ, ਆਪਣਾ ਗਜਰੇਲਾ ਜਿਹੜਾ ਚੰਗੀ ਤਰ੍ਹਾਂ ਜੰਮ ਚੁੱਕਿਆ ਤੇ ਇਹਨੂੰ ਮੈਂ ਥੋੜਾ ਚਿਰ ਫਰਿੱਜ 'ਚ ਵੀ ਰੱਖਤਾ ਸੀਗਾ। ਤੇ ਹੁਣ ਆਪਾਂ ਇਹਦੇ ਪੀਸ ਕੱਟ ਲੈਨੇ ਆ ਤੇ ਬਹੁਤ ਵਧੀਆ ਬਣਿਆ ਗਜਰੇਲਾ ਜਿਹੜਾ। ਚੰਗੀ ਤਰ੍ਹਾਂ ਆਪਾਂ ਇਹਦੇ ਪੀਸ ਕੱਟ ਲਾਂਗੇ ਆਪਣੀ ਲੋੜ ਮੁਤਾਬਕ, ਵੱਡੇ ਜਾਂ ਛੋਟੇ, ਜਿਵੇਂ ਦੇ ਆਪਾਂ ਕੱਟ ਸਕਦੇ ਹਾਂ। ਤੇ ਬਹੁਤ ਵਧੀਆ ਬਣਿਆ, ਥੋੜਾ ਜਿਹਾ ਖਾ ਕੇ ਦੇਖਿਆ ਗਜਰੇਲਾ, ਬਚ ਗਿਆ ਸੀ ਆਪਣੇ ਕੋਲੇ ਟਰੇ ਤੋਂ ਪਾਸੇ। ਲਓ ਜੀ, ਆਪਾਂ ਨਾ ਥੋੜੀ ਜਿਹੀ ਟਰੇ ਜਿਹੀ ਤੱਤੀ ਕਰ ਲਈ ਵੀ ਪੀਸ ਜਿਹੜੇ ਚੰਗੀ ਤਰ੍ਹਾਂ ਨਿਕਲੇ ਆਉਣ ਵਿੱਚੋਂ। ਲਓ ਜੀ, ਬਹੁਤ ਵਧੀਆ ਗਜਰੇਲਾ ਜਿਹੜਾ ਬਣ ਕੇ ਤਿਆਰ ਹੋਇਆ ਆਪਣਾ ਟਿੱਕੀਆਂ ਵਾਲਾ। ਲਓ ਜੀ, ਆਪਾਂ ਸਾਰਾ ਇਸ ਤਰ੍ਹਾਂ ਹੀ ਬਾਹਰ ਕੱਢ ਲਈਏ ਪਲੇਟ ਦੇ ਵਿੱਚ। ਲਓ ਜੀ, ਆਪਾਂ ਸਾਰੇ ਪੀਸ ਕੱਟ ਲਏ ਆ ਤੇ ਬਹੁਤ ਵਧੀਆ ਜਿਹੜਾ ਆਪਣਾ ਗਜਰੇਲਾ ਬਣ ਕੇ ਤਿਆਰ ਹੋਇਆ। ਤੇ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।